ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Vloggar Simar ਵਿੱਚ। ਤਾਂ ਦੋਸਤੋ, ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ ਲੁਧਿਆਣੇ ਦਾ ਇੱਕ ਹੋਰ Wholesale ਬਾਜ਼ਾਰ, ਜੋ ਕਿ ਹੈ ਜੀ ਲੇਡੀਜ਼ ਸੂਟਾਂ ਦਾ ਬਾਜ਼ਾਰ। ਉਹ ਹੈ ਜੀ ਲੇਡੀਜ਼ ਅਨਸਟਿਚ ਸੂਟ ਜਿੱਥੇ ਮਿਲਦੇ ਨੇ ਜੀ ਰਿਟੇਲ ਵਿੱਚ ਤੇ Wholesale ਵਿੱਚ। ਤਾਂ ਇਹ ਹੈ ਜੀ ਫੀਲਡਗੰਜ ਵਾਲੀ ਮਾਰਕੀਟ, ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਬਿਲਕੁਲ ਨਾਲ ਹੈ ਇਹ ਵਾਲੀ ਮਾਰਕੀਟ, ਤੇ ਜਿੱਥੇ ਕਿ ਜੀ ਤੁਹਾਨੂੰ ਲੇਡੀਜ਼ ਅਨਸਟਿਚ ਸੂਟ ਬਹੁਤ ਜ਼ਿਆਦਾ ਸਸਤੇ ਤੇ ਵਧੀਆ ਵੈਰਾਈਟੀ ਵਿੱਚ ਮਿਲਣਗੇ। ਆਹ ਦੇਖੋ ਜੀ, ਜਿਵੇਂ ਇਹਨਾਂ ਨੇ ਬਾਹਰ ਢੇਰ ਲਗਾਇਆ ਹੈ ਤੇ ਟੰਗੇ ਹੋਏ ਵੀ ਬਹੁਤ ਜ਼ਿਆਦਾ ਨੇ। ਮਤਲਬ ਕਹਿਣ ਤੋਂ ਭਾਵ ਕਿ ਅੱਗੇ ਇਹਨਾਂ ਦੀਆਂ ਦੁਕਾਨਾਂ ਨੇ ਤੇ ਬਾਹਰ ਇਹਨਾਂ ਦੀ ਦੁਕਾਨਾਂ ਦੇ ਪਿੱਛੇ ਵਿੱਚੋਂ ਵਿੱਚ ਮਤਲਬ ਇਹਨਾਂ ਦੇ ਗੋਦਾਮ ਨੇ, ਜਿੱਥੇ ਅਗਰ ਤੁਸੀਂ Wholesale ਵਿੱਚ ਲੈਣੇ, ਤੁਸੀਂ ਕੋਈ ਨਵਾਂ ਬਿਜ਼ਨਸ ਕਰਨਾ, ਦੁਕਾਨ ਸ਼ੁਰੂ ਕਰਨੀ ਜਾਂ ਵਿਆਹ ਸ਼ਾਦੀਆਂ ਵਾਸਤੇ ਸੂਟ ਲੈਣੇ, ਤਾਂ ਜੀ ਤੁਹਾਨੂੰ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਾਲੀ ਜਿਹੜੀ ਮਾਰਕੀਟ ਹੈ ਜੀ ਲੇਡੀਜ਼ ਸੂਟਾਂ ਦੀ, ਉੱਥੇ ਜੀ ਲੇਡੀਜ਼ ਸੂਟ ਬਹੁਤ ਸਸਤੇ ਮਿਲਦੇ ਨੇ ਜੀ। ਤਾਂ ਵੈਸੇ ਤਾਂ ਲੁਧਿਆਣੇ ਵਿੱਚ ਏਸੀ ਮਾਰਕੀਟ ਵਿੱਚ ਵੀ ਲੇਡੀਜ਼ ਸੂਟ ਬਹੁਤ ਜ਼ਿਆਦਾ ਮਿਲਦੇ ਨੇ Wholesale ਵਿੱਚ, ਬਟ ਇਹ ਵਾਲੀ ਮਾਰਕੀਟ ਵਿੱਚ ਵੀ ਬਹੁਤ ਜ਼ਿਆਦਾ ਦੁਕਾਨਾਂ ਨੇ। ਇੱਥੇ ਹੀ ਮਸ਼ਹੂਰ ਪੂਰਨ ਚੰਦ ਦੀ ਦੁਕਾਨ ਹੈ ਜੀ, ਜਿਹਦੀਆਂ ਕਿ YouTube 'ਤੇ ਬਹੁਤ ਜ਼ਿਆਦਾ ਵੀਡੀਓਜ਼ ਨੇ। ਅਗਰ ਤੁਸੀਂ ਸਰਚ ਕਰੋਗੇ ਪੂਰਨ ਚੰਦ ਦਾ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਉਹਦੀ ਦੁਕਾਨ ਕਿੱਥੇ ਹੈ ਜੀ। ਇਹ ਸਾਰਾ ਲੋਕੇਸ਼ਨ ਉਹੀ ਹੈ ਜੀ, ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਾਲੀ ਜਿਹੜੀ ਮਾਰਕੀਟ ਹੈ ਜੀ, ਸਾਰੀ ਦੀ ਸਾਰੀ ਮਾਰਕੀਟ ਉਹੀ ਹੈ ਫੀਲਡਗੰਜ ਵਾਲੀ। ਤਾਂ ਦੋਸਤੋ, ਬਹੁਤ ਜ਼ਿਆਦਾ ਸਸਤੇ ਸੂਟ ਹੈ, ਚਾਹੇ ਤੁਸੀਂ ਮਤਲਬ ਜਿਵੇਂ ਇਹਨਾਂ ਨੇ ਗਰਾਰੇ ਸ਼ਰਾਰੇ ਟੰਗੇ ਹੋਏ ਨੇ, ਬਰਾਈਡਲ ਸੂਟ ਲੈਣੇ ਤੁਸੀਂ ਤਾਂ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਾਲੀ ਜਿਹੜੀ ਮਾਰਕੀਟ ਹੈ ਨਾ, ਉਹ ਸਾਰੀ ਦੀ ਸਾਰੀ ਲੇਡੀਜ਼ ਅਨਸਟਿਚ ਸੂਟਾਂ ਦੀ ਮਾਰਕੀਟ ਹੈ। ਤੇ ਇੱਥੇ ਵਿਆਹ ਸ਼ਾਦੀਆਂ ਵਾਸਤੇ ਕੱਪੜਾ ਅਗਰ ਤੁਸੀਂ ਇਕੱਠਾ ਲੈਂਦੇ ਹੋ ਨਾ, ਤਾਂ ਬਹੁਤ ਜ਼ਿਆਦਾ ਫਰਕ ਪਵੇਗਾ ਤੁਹਾਨੂੰ। ਜਿਵੇਂ ਕਿ ਹੁਣ ਵਿੰਟਰ ਸੀਜ਼ਨ ਹੈ ਤੇ ਸੇਲਾਂ ਬਹੁਤ ਜ਼ਿਆਦਾ ਲੱਗੀਆਂ ਨੇ। ਆਹ ਦੇਖੋ, ਇੱਥੇ ਸਾਗ ਕੱਟਣ ਵਾਲੇ ਵੀ ਬਾਹਰ ਬੈਠੇ ਹੁੰਦੇ, ਕੱਟਿਆ ਕਟਾਇਆ ਸਾਗ ਲੈ ਲਓ ਇਹਨਾਂ ਤੇ ਨਾ, ਜਿਹੜੀ ਮਰਜ਼ੀ ਤੁਸੀਂ ਮਤਲਬ ਪਵਾ ਲਓ, ਚਾਹੇ ਵਿੱਚ ਸਰ੍ਹੋਂ, ਮੇਥੀ, ਆਪਣਾ ਸੋਇਆ, ਸਾਰਾ ਵਿੱਚ ਪਾਲਕ ਪੂਲਕ ਆਪ ਤੁਸੀਂ ਆਪਣੀ ਮਰਜ਼ੀ ਦਾ ਕਟਵਾ ਕੇ ਲੈ ਸਕਦੇ ਹੋ ਜੀ। ਤੇ ਇਸੇ ਮਾਰਕੀਟ ਵਿੱਚ ਹੈ ਜੀ ਮੋਟਰਾਂ ਦੀ ਮਾਰਕੀਟ, ਮਤਲਬ ਥੋੜ੍ਹੀ ਜਿਹੀਆਂ ਦੁਕਾਨਾਂ ਮੋਟਰਾਂ ਦੀਆਂ ਹੈ। ਮੰਨ ਲਓ ਤੁਸੀਂ ਕਿਸੇ ਵੀ ਬਿਜਲੀ ਵਾਲੀ ਚੀਜ਼ ਨੂੰ ਮੋਟਰ ਲਾਣੀ ਹੈ ਤਾਂ ਉਹ ਵੀ ਤੁਹਾਨੂੰ ਇਸੇ ਵਾਲੀ ਮਾਰਕੀਟ ਵਿੱਚ ਹੀ ਦੇਖਣ ਨੂੰ ਮਿਲੇਗੀਆਂ। ਬਹੁਤ ਸਾਰੀਆਂ ਦੁਕਾਨਾਂ ਨੇ ਇਹਨਾਂ ਦੀਆਂ, ਜਿੱਥੇ ਕਿ ਤੁਹਾਨੂੰ ਮੋਟਰਾਂ ਬਹੁਤ ਜ਼ਿਆਦਾ ਵਧੀਆ ਰੇਟ ਵਿੱਚ ਮਿਲ ਜਾਣਗੀਆਂ ਜੀ। ਇਹ ਵੀ ਮਾਰਕੀਟ ਸ਼੍ਰੀ ਗੁਰੂ ਦੁੱਖ ਨਿਵਾਰਨ ਸਾਹਿਬ ਜੀ ਵਾਲੀ ਮਾਰਕੀਟ ਹੈ, ਜੋ ਕਿ ਕੱਪੜਿਆਂ ਦੀ ਮਸ਼ਹੂਰ ਮਾਰਕੀਟ ਹੈ। ਗੁਰਦੁਆਰਾ ਸਾਹਿਬ ਜੀ ਦੇ ਨਾਲ ਹੀ ਸਾਰੀਆਂ Wholesale ਵਾਲੀਆਂ ਦੁਕਾਨਾਂ ਨੇ। ਚਾਹੇ ਤੁਸੀਂ ਕੋਈ ਵੀ ਸਮਾਨ ਲੈਣਾ, ਮਤਲਬ ਬੱਚਿਆਂ ਦੇ ਰੈਡੀਮੇਡ ਕੱਪੜੇ ਲੈਣੇ, ਅਨਸਟਿਚ ਲੇਡੀਜ਼ ਸੂਟ ਲੈਣੇ, ਸਾਰੇ ਦੇ ਸਾਰੇ ਤੁਹਾਨੂੰ ਇਸੇ ਵਾਲੀ ਮਾਰਕੀਟ ਵਿੱਚ ਮਿਲਣਗੇ ਜੀ। ਤਾਂ ਦੋਸਤੋ, ਇਹ ਦੇਖੋ, ਜਿਵੇਂ ਤੁਸੀਂ ਦੇਖ ਸਕਦੇ ਹੋ ਅੱਗੇ ਜਿਹੜੇ ਮਤਲਬ ਪੂਰਨ ਚੰਦ ਟੈਕਸਟਾਈਲਸ ਹੈ, ਮਤਲਬ ਟੈਕਸਟਾਈਲਸ ਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਸਾਰੀਆਂ ਉਰੇ ਹੀ ਹਨ। ਆਹ ਦੇਖੋ ਜੀ, ਇੱਥੇ ਜਿਹੜੇ ਆ ਕੰਪਰੈਸ਼ਰਸ ਹੁੰਦੇ ਆ, ਮੱਕੀ ਕੱਢਣ ਵਾਲੀ ਜਿਹੜੀ ਮਸ਼ੀਨ ਹੈ, ਮਤਲਬ ਮੋਟਰਾਂ, ਕਿਸੇ ਵੀ ਚੀਜ਼ ਦੀ ਤੁਸੀਂ ਕੋਈ ਵੀ ਮੋਟਰ ਲੈਣੀ, ਮਸ਼ੀਨਰੀ ਲੈਣੀ, ਉਹ ਤੁਹਾਨੂੰ ਇਸ ਵਾਲੀ ਮਾਰਕੀਟ ਵਿੱਚ ਬਹੁਤ ਈਜ਼ੀਲੀ ਮਿਲ ਜਾਵੇਗੀ ਜੀ। ਸਾਹਮਣੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਹੈ ਜੀ ਲੁਧਿਆਣੇ ਦਾ, ਤੇ ਬਿਲਕੁਲ ਉਹਨਾਂ ਦੇ ਨਾਲ ਹੀ ਇਹ ਵਾਲੀ ਮਾਰਕੀਟ ਹੈ, ਜੋ ਕਿ ਮੋਟਰ ਦੀ ਮਾਰਕੀਟ ਹੈ ਔਰ ਲੇਡੀਜ਼ ਸੂਟਾਂ ਦੀ ਮਾਰਕੀਟ ਹੈ, ਅਣਸਟਿਚ ਸੂਟਾਂ ਦੀ। ਤਾਂ ਦੇਖੋ ਜੀ, ਪੂਰੀ ਦੀ ਪੂਰੀ ਮਾਰਕੀਟ ਟੈਕਸਟਾਈਲਸ ਵਾਲੀ ਹੈ। ਤਾਂ ਦੋਸਤੋ, ਇੱਦਾਂ ਦੀਆਂ ਵੀਡੀਓਜ਼ ਮੇਰੇ ਚੈਨਲ ਤੇ ਬਹੁਤ ਜ਼ਿਆਦਾ ਪੈਂਦੀਆਂ ਨੇ। ਤੁਸੀਂ ਪਲੀਜ਼ ਵੀਡੀਓ ਨੂੰ ਪੂਰਾ ਪੂਰਾ ਦੇਖਿਆ ਕਰੋ। ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਜੀ। ਤਾਂ ਫਿਰ ਚਲੋ ਹੁਣ ਅਸੀਂ ਕਿਸੇ ਹੋਰ ਤੁਹਾਨੂੰ ਵਧੀਆ ਜਿਹੀ ਵੀਡੀਓ ਵਿੱਚ ਮਿਲਾਂਗੇ ਜੀ। ਤਦ ਤੱਕ ਆਪਣੇ ਸਾਰਾ ਧਿਆਨ ਰੱਖੋ, ਠੰਡ ਤੇ ਬਚ ਕੇ ਰਹੋ। ਅਗਰ ਤੁਸੀਂ ਸਸਤਾ ਕੱਪੜਾ ਖਰੀਦਣਾ, ਸਸਤਾ ਸਮਾਨ ਖਰੀਦਣਾ, ਤਾਂ ਤੁਸੀਂ ਲੁਧਿਆਣੇ ਜੀ ਸਦਕੇ ਆ ਸਕਦੇ ਹੋ ਜੀ। ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ ਜੀ। ਤਾਂ ਚਲੋ ਹੁਣ ਤੁਹਾਨੂੰ ਕਿਸੇ ਅਸੀਂ ਹੋਰ ਵਧੀਆ ਜਿਹੀ ਵੀਡੀਓ ਵਿੱਚ ਮਿਲਦੇ ਆ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਹ ਦੇਖੋ ਜੀ, ਸਾਹਮਣੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ, ਕਰੋ ਨਾਲੇ ਦਰਸ਼ਨ, ਨਾਲੇ ਆ ਦੇਖੋ ਜਿਵੇਂ ਤੁਸੀਂ ਸੂਟਾਂ ਦੇ ਇਹਨਾਂ ਨੇ ਡੰਮੀ ਬਾਹਰ ਟੰਗੇ ਹੋਏ ਨੇ, ਲਗਾਏ ਹੋਏ ਨੇ, ਮਤਲਬ ਬਹੁਤ ਜ਼ਿਆਦਾ ਇਹਨਾਂ ਦਾ ਸਹੀ ਇੱਥੇ Wholesale ਪ੍ਰਾਈਸ ਹੈ। ਚਲੋ ਅਗਲੀ ਵੀਡੀਓ ਵਿੱਚ ਮਿਲਦੇ ਆ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।